ਅ, ਅੱਜ ਅਸੀਂ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਅ, ਜਿਹੜੀਆਂ ਕੁਝ ਗਲੀਆਂ ਰਹਿੰਦੀਆਂ ਸੀਗੀਆਂ ਜਾਂ ਸੀਵਰੇਜ ਪੈਣ ਵਾਲਾ ਸੀਗਾ, ਉਹਨੂੰ ਅਸੀਂ ਅ, ਪੂਰਾ ਕਰਨ ਵਾਸਤੇ ਇੱਥੇ ਬਾਗ ਵਾਲਾ ਖੂਹ ਪਟੇਲ ਨਗਰ ਚੌਂਕ ਦੇ ਵਿੱਚ ਉਦਘਾਟਨ ਕੀਤਾ ਹੈ। ਇਹ ਗਲੀ ਦੀ ਕਾਫੀ ਲੰਬੇ ਸਮੇਂ ਤੋਂ ਡਿਮਾਂਡ ਸੀਗੀ ਕਿ ਇੱਧਰ ਕੁਝ ਪੋਰਸ਼ਨ ਹੈਗਾ ਸੀਗਾ ਜਿੱਥੇ ਸੀਵਰੇਜ ਨਹੀਂ ਸੀਗਾ ਪਿਆ, ਉਹ ਅਸੀਂ ਕੰਪਲੀਟ ਕਰ ਲਿਆ ਔਰ ਜਿਹੜੀ ਗਲੀ ਆ ਇਹ ਵੀ ਬਣਨੀ ਸ਼ੁਰੂ ਹੋ ਜਾਏਗੀ। ਲਗਭਗ ਚਾਲੀ ਲੱਖ ਰੁਪਇਆ ਇਹਦੇ ਤੇ ਜਿਹੜਾ ਆ ਉਹ ਖਰਚ ਆਉਣਾ। ਔਰ ਕੁੱਲ ਜੇ ਅੱਜ ਆਪਾਂ ਦੇਖੀਏ ਤੇ ਜੰਡਿਆਲਾ ਗੁਰੂ ਦੇ ਵਿੱਚ ਸੋਲਾਂ ਗਲੀਆਂ ਦਾ ਉਦਘਾਟਨ ਕੀਤਾ ਜਾਣਾ ਹੈ, ਜਿਹਦੇ ਤੇ ਦੋ ਕਰੋੜ ਪੈਂਹਠ ਲੱਖ ਤੇ ਤੀਹ ਹਜ਼ਾਰ ਰੁਪਇਆ ਜਿਹੜਾ ਖਰਚ ਆਉਣਾ। ਕੁਝ ਦਿਨ ਪਹਿਲਾਂ ਅਸੀਂ ਅ, ਜੰਡਿਆਲਾ ਗੁਰੂ ਦੀਆਂ ਪੰਦਰਾਂ ਸੋਲਾਂ ਗਲੀਆਂ ਦਾ ਉਦਘਾਟਨ ਕੀਤਾ ਸੀਗਾ, ਉਹਦੇ ਤੇ ਪੌਣੇ ਛੇ ਕਰੋੜ ਰੁਪਇਆ ਜਿਹੜਾ ਖਰਚ ਆਉਣਾ ਸੀਗਾ। ਔਰ ਮੈਨੂੰ ਖੁਸ਼ੀ ਆ ਕਿ ਮੈਂ ਲੰਘਦਾ ਦੇਖਦਾ ਆ ਰਿਹਾ ਸੀਗਾ, ਜਿੱਥੇ ਉਦਘਾਟਨ ਕੀਤਾ ਸੀਗਾ ਨਾ, ਉਹ ਗਲੀ ਜਿਹੜੀ ਆ ਉਹ ਬਣ ਰਹੀ ਹੈ, ਆਲਮੋਸਟ ਕਾਫੀ ਬਣ ਗਈ ਆ। ਜੇ ਕੁਝ ਦਿਨ ਪਹਿਲਾਂ ਹੀ ਅਸੀਂ ਉੱਥੇ ਅ, ਉਦਘਾਟਨ ਕੀਤਾ ਸੀਗਾ। ਸੋ ਅ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਉਹ ਵਚਨਬੱਧ ਆ ਕਿ ਅਸੀਂ ਪਿੰਡਾਂ ਦਾ ਤੇ ਸ਼ਹਿਰਾਂ ਦਾ ਪੂਰੀ ਤਰ੍ਹਾਂ ਵਿਕਾਸ ਕਰਨਾ ਹੈ। ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਅ, ਕਮੀ ਪੇਸ਼ੀ ਜਿਹੜੀ ਆ, ਜੋ ਸਿਵਿਕ ਅ, ਸਹੂਲਤਾਂ ਹੁੰਦੀਆਂ ਨੇ, ਜੋ ਨਾਗਰਿਕਾਂ ਨੂੰ ਸਹੂਲਤਾਂ ਚਾਹੀਦੀਆਂ ਨੇ, ਉਹ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਦੇ ਰਹੇ ਆ। ਇੱਥੇ ਵੀ ਆ ਜਿਹੜੀ ਵਾਲ ਟੂ ਵਾਲ ਜੇ ਕਿਤੇ ਨਾਲ ਨਾਲੀ ਹੈਗੀ ਆ, ਉਹਨੂੰ ਵੀ ਅਸੀਂ ਪੂਰੀ ਤਰ੍ਹਾਂ ਉੱਤੋਂ ਕਵਰ ਕਰ ਰਹੇ ਹਾਂ ਤਾਂ ਕਿ ਅ, ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਰਵੇ। ਇਸ ਤੋਂ ਇਲਾਵਾ ਅਸੀਂ ਅ, ਪਿਛਲੇ ਦਿਨੀ ਦਸ ਲੱਖ ਦੇ ਬੀਮੇ ਦੀ ਸਿਹਤ ਮੁੱਖ ਮੰਤਰੀ ਅ, ਸਿਹਤ ਯੋਜਨਾ ਦਾ ਉਦਘਾਟਨ ਕੀਤਾ ਸੀਗਾ ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਸਾਹਿਬ ਨੇ। ਸੋ ਅਸੀਂ ਘਰ ਘਰ ਜਾ ਕੇ ਉਹ ਵੀ ਜਿਹੜੇ ਆ ਉਹ ਰਜਿਸਟ੍ਰੇਸ਼ਨ ਕਰ ਰਹੇ ਆ, ਕਾਰਡ ਬਣਾ ਰਹੇ ਆ। ਸੋ ਮੇਰੀ ਅ, ਸਮੁੱਚੇ ਅ, ਲੋਕਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਉਸ ਸਕੀਮ ਦਾ ਵੀ ਫਾਇਦਾ ਉਠਾਓ ਔਰ ਜਿੰਨੀ ਜਲਦੀ ਹੋ ਸਕੇ ਆਪਣੇ ਕਾਰਡ ਜਿਹੜੇ ਬਣਾਓ। ਸਾਡੇ ਆਪਣੇ ਵਲੰਟੀਅਰ ਘਰ ਘਰ ਜਾ ਕੇ ਦਰਵਾਜ਼ੇ ਖੜਕਾ ਕੇ ਅ, ਉਹ ਜਿਹੜੇ ਕਾਰਡ ਬਣਾ ਰਹੇ ਨੇ। ਉਹਦੇ ਨਾਲ ਬਿਲਕੁਲ ਦਸ ਲੱਖ ਤੱਕ ਦਾ ਇਲਾਜ ਜਿਹੜਾ ਆ ਉਹ ਫ੍ਰੀ ਹੋਊਗਾ। ਸਾਡੇ ਜੰਡਿਆਲਾ ਗੁਰੂ ਅ, ਸ਼ਹਿਰ ਦੇ ਜਿਹੜੇ ਹਸਪਤਾਲ ਨੇ, ਉਹ ਵੀ ਅਸੀਂ ਉਹਦੇ ਵਿੱਚ ਇੰਪੈਨਲ ਕਰ ਦਿੱਤੇ ਨੇ, ਕਿਉਂਕਿ ਅ, ਮੇਰੇ ਕੋਲ ਕਾਫੀ ਲੋਕ ਆਉਂਦੇ ਸੀਗੇ, ਜਦੋਂ ਕਿਸੇ ਘਰ ਦੇ ਵਿੱਚ ਕੋਈ ਬਿਮਾਰ ਹੋ ਜਾਂਦਾ ਸੀਗਾ, ਕੋਈ ਮੁਸ਼ਕਲ ਪੈ ਜਾਂਦੀ ਸੀਗੀ ਤੇ ਅ, ਬਿੱਲ ਹਸਪਤਾਲਾਂ ਦੇ ਕਾਫੀ ਵੱਡੇ ਬਣ ਜਾਂਦੇ ਸੀਗੇ। ਸੋ ਕੋ- ਅ, ਪਰਿਵਾਰ ਇੰਨੇ ਬਿੱਲ ਭਰ ਨਹੀਂ ਸੀਗੇ ਸਕਦੇ। ਸੋ ਮੇਰੇ ਕੋਲ ਆਉਂਦੇ ਹੁੰਦੇ ਸੀਗੇ, ਜੀ ਪੈਸੇ ਘੱਟ ਕਰਾ ਦਿਓ ਜੀ, ਕੁਝ ਦਸ ਪੰਦਰਾਂ ਵੀਹ ਹਜ਼ਾਰ ਰੁਪਈਆ ਘੱਟ ਹੋ ਜਾਊਗਾ, ਸਾਡੇ ਅ, ਮ, ਬੋਝ ਨਹੀਂ ਪਊਗਾ। ਸੋ ਅਸੀਂ ਸੋਚਦੇ ਸੀਗੇ ਕਿ ਇਹੋ ਜੀ ਸਕੀਮ ਦਿੱਤੀ ਜਾਵੇ ਜਿਹਦੇ ਤੋਂ ਲੋਕਾਂ ਤੋਂ ਬਿਲਕੁਲ ਬੋਝ ਜਿਹੜਾ ਆ ਸਿਹਤ ਦੇ, ਅ, ਜਦੋਂ ਬੰਦਾ ਬਿਮਾਰ ਹੁੰਦਾ ਆ ਤੇ ਉਹਦਾ ਜਿਹੜਾ ਖਰਚਾ ਉਹ ਸਰਕਾਰ ਆਪ ਚੁੱਕੇ। ਸੋ ਇਹ ਸਕੀਮ ਜਿਹੜੀ ਆ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਲਾਗੂ ਹੋ ਚੁੱਕੀ ਆ। ਹੁਣ ਆਪਣਾ ਜੰਡਿਆਲਾ ਗੁਰੂ ਦੇ ਵਿੱਚ ਵੀ ਜਿਵੇਂ ਜੈਨ ਹਸਪੀਟਲ ਆ, ਪਹਿਲਾਂ ਇੱਥੇ ਆਪਾਂ ਇਲਾਜ ਕਰਾਉਣ ਜਾਂਦੇ ਸੀਗੇ, ਕਿੰਨੇ ਪੈਸੇ ਲੱਗਦੇ ਸੀਗੇ। ਹੁਣ ਆਪਣਾ ਅ, ਕਾਰਡ ਬਣਾਓ, ਕਾਰਡ ਬਣਾ ਕੇ ਤੁਸੀਂ ਆਪਣਾ ਦਸ ਲੱਖ ਤੱਕ ਦਾ ਇਲਾਜ ਜਿਹੜਾ ਉਹ ਕਰਵਾ ਕੇ ਵਾਪਸ ਆ ਜਾਓ। ਤੁਹਾਨੂੰ ਇੱਕ ਪੈਸਾ ਵੀ ਦੇਣ ਦੀ ਲੋੜ ਨਹੀਂ ਆ। ਪੈਸੇ ਸਾਰੀ ਜਿਹੜੀ ਆ ਉਹ ਮਾਨ ਸਰਕਾਰ ਦਊਗੀ, ਅ, ਤੁਹਾਨੂੰ ਅ, ਬਿਲਕੁਲ ਚਿੰਤਾ ਕਰਨ ਦੀ ਲੋੜ ਨਹੀਂ। ਸੋ ਵੱਧ ਤੋਂ ਵੱਧ ਇਹ ਹੈਲਥ ਕਾਰਡ ਜਿਹੜੇ ਆ ਉਹ ਆਪਣੇ ਬਣਾਓ ਔਰ ਆਪਾਂ ਇਸ ਸਕੀਮ ਦਾ ਫਾਇਦਾ ਲਈਏ। ਵੈਸੇ ਤਾਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹੋ ਹੀ ਅਰਦਾਸ ਬੇਨਤੀ ਵੀ ਕਿਸੇ ਘਰ ਦੇ ਵਿੱਚ ਕੋਈ ਇਹੋ ਜਿਹੀ ਸਮੱਸਿਆ ਪਵੇ ਹੀ ਨਾ, ਪਰ ਦੁਨਿਆਵੀ ਜੀਵ ਆਪਾਂ ਕ- ਕੁਝ ਨਾ ਕੁਝ ਘਰ ਦੇ ਵਿੱਚ ਕੋਈ ਬਜ਼ੁਰਗ, ਕੋਈ ਕਈ ਵਾਰੀ ਕੋਈ ਇਹੋ ਜਿਹੀ ਬਿਮਾਰੀ ਅ, ਆ ਜਾਂਦੀ ਹੈ ਜਿਹਦਾ ਇਲਾਜ ਕਰਾਉਣਾ ਜਿਹੜਾ ਉਹ ਜ਼ਰੂਰੀ ਹੈ। ਕਈ ਅ, ਲੋਕ ਤੇ ਇਲਾਜ ਕਰਵਾਉਣ ਜਾਂਦੇ ਹੀ ਨਹੀਂ ਸੀਗੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਉੱਥੇ ਗਏ, ਉੱਥੇ ਇਸ ਅ, ਬਿਮਾਰੀ ਤੇ ਇੰਨਾ ਪੈਸਾ ਲੱਗਣਾ ਹੈ, ਤੇ ਉਹ ਇਹ ਅ, ਚੁਣ ਲੈਂਦੇ ਸੀਗੇ ਕਿ ਛੱਡੋ, ਸਾਡੇ ਜਿਹੜੇ ਥੋੜ੍ਹੇ ਬਹੁਤੇ ਘਰ ਘਾਟ ਨੇ ਜਾਂ ਛੋਟੀਆਂ-ਮੋਟੀਆਂ ਜ਼ਮੀਨਾਂ ਨੇ ਸਾਡੀਆਂ ਥੋੜ੍ਹੀਆਂ ਬਹੁਤੀਆਂ, ਇਹ ਵੀ ਸਾਡੀਆਂ ਵਿਕ ਜਾਣੀਆਂ ਨੇ, ਆਪਾਂ ਇਲਾਜ ਹੀ ਨਾ ਕਰਾਈਏ। ਲੋਕ ਇਸ ਹੱਦ ਤੱਕ ਪਹੁੰਚ ਚੁੱਕੇ ਸੀਗੇ। ਸੋ ਹੁਣ ਕਿਸੇ ਨੂੰ ਵੀ ਕੋਈ ਅ, ਚਿੰਤਾ ਕਰਨ ਦੀ ਲੋੜ ਨਹੀਂ ਆ। ਹੈਲਥ ਕਾਰਡ ਤੁਹਾਡੇ ਸਭ ਦੇ ਬਣਨਗੇ। ਕਿਸੇ ਤਰ੍ਹਾਂ ਦਾ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਗਿਆ ਕਿ ਕੋਈ ਅਸੀਂ ਇਨਕਮ।